ਜਦ ਪਾਣੀ ਚੜ੍ਹਿਆ ਸੀ ਤਾਂ ਸਿਰਫ ਘਰ ਨਹੀਂ ਡੁੱਬੇ ਸਨ, ਲੋਕਾਂ ਦੀਆਂ ਉਮੀਦਾਂ ਵੀ ਡੁੱਬ ਗਈਆਂ ਸਨ। ਜਦ ਨਦੀਆਂ ਨੇ ਆਪਣਾ ਰੁਖ ਬਦਲਿਆ ਸੀ, ਤਦ ਕਿਸਾਨਾਂ ਦੇ ਹੱਥਾਂ ਦੀਆਂ ਲਕੀਰਾਂ ਵੀ ਮਿਟ ਗਈਆਂ ਸਨ। ਪਰ ਅੱਜ ਉਸੇ ਉਮੀਦ ਤੇ ਮੁੜ ਉੱਗਣ ਲੱਗੀਆਂ ਹਨ ਖੁਸ਼ੀਆਂ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਜਨਾਲਾ ਪਹੁੰਚੇ ਅਤੇ ਨਾਲ ਹੀ ਆਪਣੇ ਵਾਅਦੇ ਨੂੰ ਨਿਭਾਉਣ ਅਤੇ ਕਿਸਾਨਾਂ ਅਤੇ ਭਰਾਵਾਂ ਦੇ ਦਿਲਾਂ ਦੇ ਵਿੱਚ ਭਰੋਸਾ ਵਾਪਸ ਜਗਾਉਣ ਲਈ ਉਹ ਉੱਥੇ ਗਏ। ਉਹਨਾਂ ਨੇ ਹੜ੍ਹ ਪੀੜਤ ਕਿਸਾਨਾਂ ਨੂੰ 5 ਕਰੋੜ ਤੋਂ ਵੱਧ ਦਾ ਮੁਆਵਜ਼ਾ ਵੰਡਣ ਦੀ ਸ਼ੁਰੂਆਤ ਵੀ ਕੀਤੀ। ਇਹ ਸਿਰਫ ਚੈੱਕ ਨਹੀਂ ਹੈ, ਇਹ ਇੱਕ ਮਲਹਮ ਕਹਿ ਸਕਦੇ ਹਾਂ ਜੋ ਕਿ ਕਿਸਾਨਾਂ ਦੇ ਜ਼ਖਮਾਂ ਤੇ ਲਗਾਇਆ ਗਿਆ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਅਸੀਂ ਸਮੇਂ ਸਿਰ ਜ਼ਖਮਾਂ ਤੇ ਮਲਹਮ ਲਗਾਉਣ ਦਾ ਕੰਮ ਕਰ ਰਹੇ ਹਾਂ ਤੇ ਸੱਚਮੁੱਚ ਅੱਜ ਇਹ ਸ਼ਬਦ ਹਕੀਕਤ ਬਣ ਗਏ। ਅਜਨਾਲਾ ਦੇ 50 ਤੋਂ ਵੱਧ ਪਿੰਡਾਂ ਦੇ ਕਿਸਾਨ, ਜਿਨ੍ਹਾਂ ਦੇ ਘਰ ਮਲਬੇ ਦੇ ਵਿੱਚ ਬਦਲ ਗਏ ਸਨ, ਜਿਨ੍ਹਾਂ ਦੀਆਂ ਫਸਲਾਂ ਪਾਣੀ ਵਿੱਚ ਬਹਿ ਗਈਆਂ ਸਨ, ਉਹਨਾਂ ਦੇ ਚਿਹਰਿਆਂ ਤੇ ਅੱਜ ਕਈ ਦਿਨਾਂ ਬਾਅਦ ਇੱਕ ਹਲਕੀ ਮੁਸਕਾਨ ਵਾਪਸ ਆਈ। ਤੁਹਾਨੂੰ ਦੱਸ ਦਈਏ ਕਿ ਜਦ 3 ਹਫ਼ਤੇ ਪਹਿਲਾਂ ਲਗਾਤਾਰ ਮੀਂਹ ਨਹੀਂ ਰੁਕਿਆ ਸੀ, ਤਦ 3200 ਸਰਕਾਰੀ ਸਕੂਲ ਮਿੱਟੀ ਦੇ ਵਿੱਚ ਮਿਲ ਗਏ। 8500 ਕਿਲੋਮੀਟਰ ਸੜਕਾਂ ਟੁੱਟ ਗਈਆਂ, 25,000 ਤੋਂ ਵੱਧ ਪੁਲ, ਕਾਲਜ, ਹਸਪਤਾਲ ਸਭ ਨੂੰ ਨੁਕਸਾਨ ਹੋਇਆ ਸੀ। ਘੱਟੋ ਘੱਟ ਕਿੰਨੀਆਂ ਜ਼ਮੀਨਾਂ ਸਨ ਜੋ ਕਿ ਇਸ ਹੜ੍ਹ ਦਾ ਨਿਸ਼ਾਨਾ ਬਣ ਗਈਆਂ ਸਨ। ਪਰ ਸੀਐਮ ਮਾਨ ਨੇ ਵਾਅਦਾ ਕੀਤਾ ਸੀ ਕਿ 15 ਅਕਤੂਬਰ ਤੋਂ ਪਹਿਲਾਂ ਹਰੇਕ ਹੜ੍ਹ ਪੀੜਿਤ ਤੱਕ ਮੁਆਵਜ਼ਾ ਪਹੁੰਚੇਗਾ ਤੇ ਅੱਜ 13 ਅਕਤੂਬਰ ਨੂੰ ਉਸ ਵਾਅਦੇ ਦੀ ਸ਼ੁਰੂਆਤ ਹੋ ਗਈ ਹੈ। ਜਿਸ ਮਿਸ਼ਨ ਦਾ ਨਾਮ ਦਿੱਤਾ ਗਿਆ ਸੀ ਮਿਸ਼ਨ ਚੜ੍ਹਦੀ ਕਲਾ, ਸਿਰਫ ਇੱਕ ਯੋਜਨਾ ਨਹੀਂ, ਇਹ ਭਾਵਨਾ ਹੈ। ਇਹ ਉਸ ਵਿਸ਼ਵਾਸ ਦਾ ਨਾਮ ਹੈ ਜੋ ਕਿਸਾਨਾਂ ਦੇ ਦਿਲਾਂ ਦੇ ਵਿੱਚ ਮੁੜ ਜ਼ਿੰਦਾ ਹੋ ਰਿਹਾ ਹੈ। ਭਗਵੰਤ ਮਾਨ ਨੇ ਇਹ ਵੀ ਕਿਹਾ ਕਿ ਅਸੀਂ ਫਿਰ ਤੋਂ ਗਿਰਦਾਵਰੀ ਕਰਾਂਗੇ ਤਾਂ ਕਿ ਹਰ ਹੜ੍ਹ ਪੀੜਤ ਤੱਕ ਮੁਆਵਜ਼ਾ ਪਹੁੰਚੇ ਤੇ ਨਾਲ ਹੀ ਜੋ ਵੀ ਇਲਾਕੇ ਪ੍ਰਭਾਵਿਤ ਹੋਏ ਹਨ, ਉਹਨਾਂ ਤੱਕ ਵੀ ਅਸੀਂ ਆਪਣੀ ਇਸ ਸੋਚ ਨੂੰ ਔਰ ਇਸ ਪੈਸੇ ਨੂੰ ਉਹਨਾਂ ਤੱਕ ਅਸੀਂ ਪਹੁੰਚਾ ਸਕੀਏ। ਇਹ ਸ਼ਬਦ ਸਿਰਫ ਭਾਸ਼ਣ ਨਹੀਂ ਸਨ, ਇਹ ਇੱਕ ਜ਼ਿੰਮੇਵਾਰੀ ਦੀ ਗੂੰਜ ਹੈ ਜੋ ਅਜਨਾਲਾ ਦੇ ਹਰੇਕ ਕਿਸਾਨ ਨੇ ਸੁਣੀ। ਪਰ ਆਂਕੜੇ ਵੀ ਆਪਣੀ ਕਹਾਣੀ ਦੱਸ ਰਹੇ ਹਨ। 631 ਕਿਸਾਨਾਂ ਨੂੰ ਅੱਜ ਮੁਆਵਜ਼ੇ ਦੇ ਚੈੱਕ ਵੰਡੇ ਗਏ ਹਨ, ਜਿਹਦੇ ਵਿੱਚ 20,000 ਰੁਪਏ ਪ੍ਰਤੀ ਏਕੜ। ਇਹ ਦੇਸ਼ ਦੇ ਇਤਿਹਾਸ ਦੀ ਪਹਿਲੀ ਵਾਰ ਹੋ ਰਿਹਾ ਹੈ ਜਿੱਥੇ ਸਿੱਧਾ ਕਿਸਾਨਾਂ ਦੇ ਖਾਤੇ ਦੇ ਵਿੱਚ ਪੈਸਾ ਗਿਆ ਹੈ। ਕੋਈ ਵਿਚੋਲਿਆ ਨਹੀਂ ਪਿਆ, ਕੋਈ ਦੇਰੀ ਨਹੀਂ ਹੋਈ, ਸਿਰਫ ਇਨਸਾਫ ਕੀਤਾ ਗਿਆ। ਇਹ ਸਿਰਫ ਚੈੱਕ ਨਹੀਂ ਹਨ, ਇਹ ਆਸ ਹੈ ਉਸ ਮਲਹਮ ਦੀ ਜੋ ਕਿਸਾਨਾਂ ਦੇ ਜ਼ਖਮਾਂ ਤੇ ਲੱਗ ਰਿਹਾ ਹੈ, ਉਹ ਜ਼ਖਮ ਜੋ ਪਾਣੀ ਨੇ ਨਹੀਂ, ਬੇਰੁਖੀ ਨੇ ਦਿੱਤੇ ਸਨ। ਅੱਜ ਇਹ ਚਿਹਰੇ ਕਹਿ ਰਹੇ ਹਨ, ਹਾਂ, ਸਾਡੀ ਸੁਣਵਾਈ ਹੋਈ ਹੈ। ਪਰ ਹੜ੍ਹ ਦੇ ਨਾਲ ਸਿਰਫ ਘਰ ਨਹੀਂ ਡੁੱਬੇ, ਪ੍ਰਣਾਲੀਆਂ ਵੀ ਹਿੱਲ ਗਈਆਂ ਤੇ ਹੁਣ ਉਹ ਮੁਆਵਜ਼ਾ ਸਿਰਫ ਸ਼ੁਰੂਆਤ ਹੈ, ਅਸਲ ਲੜਾਈ ਹੈ ਪਿੰਡਾਂ ਨੂੰ ਦੁਬਾਰਾ ਖੜਾ ਕਰਨ ਦੀ, ਨਦੀਆਂ ਨੂੰ ਕਾਬੂ ਕਰਨ ਦੀ ਤੇ ਸਿਸਟਮ ਨੂੰ ਮਜ਼ਬੂਤ ਕਰਨ ਦੀ। ਮਾਨ ਸਰਕਾਰ ਨੇ ਨਵੇਂ ਸਰਵੇ ਦੇ ਵੀ ਹੁਕਮ ਦਿੱਤੇ ਹਨ। ਹਰ ਪਸ਼ੂ, ਹਰ ਘਰ, ਹਰ ਏਕੜ ਦੀ ਗਿਣਤੀ ਹੋਏਗੀ। ਕੋਈ ਪੀੜਿਤ ਬਚੇਗਾ ਨਹੀਂ, ਕਿਉਂਕਿ ਇਹ ਮੁਆਵਜ਼ਾ ਸਿਰਫ ਪੈਸਾ ਨਹੀਂ ਹੈ, ਇਹ ਇਨਸਾਫ ਦੀ ਪਹਿਲੀ ਕਿਸ਼ਤ ਹੈ। ਅਜਨਾਲਾ ਤੋਂ ਉੱਠੀ ਇਹ ਉਮੀਦ ਹੁਣ ਸਾਰੇ ਪੰਜਾਬ ਦੇ ਵਿੱਚ ਫੈਲ ਰਹੀ ਹੈ। ਕਿਸਾਨਾਂ ਦੀਆਂ ਅੱਖਾਂ ਦੇ ਵਿੱਚ ਅੱਜ ਫੇਰ ਰੋਸ਼ਨੀ ਹੈ, ਉਹ ਰੋਸ਼ਨੀ ਜੋ ਬਿਜਲੀ ਦੀ ਨਹੀਂ, ਭਰੋਸੇ ਦੀ ਹੈ ਤੇ ਸ਼ਾਇਦ ਇਹੀ ਹੈ ਅਸਲੀ ਚੜ੍ਹਦੀ ਕਲਾ। ਜਾਂ ਦੁੱਖਾਂ ਦੇ ਬਾਦਲ ਵੀ ਪੰਜਾਬੀ ਆਪਣੀ ਮਿੱਟੀ ਅਤੇ ਮੁਹੱਬਤ ਦੇ ਨਾਲ ਇਹਨਾਂ ਦੁੱਖ ਦੇ ਬਾਦਲਾਂ ਨੂੰ ਵੀ ਦੂਰ ਕਰ ਦਿੰਦੇ ਹਨ। ਇਸ ਖਬਰ ਨੂੰ ਲੈ ਕੇ ਤੁਸੀਂ ਆਪਣੀ ਟਿੱਪਣੀ ਕਮੈਂਟਾਂ ਦੇ ਰਾਹੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਬਣੇ ਰਹੋ PUNJAB NOW TV ਦੇ ਨਾਲ।
ਸੋ ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੇ ਮਾਲ ਵਿਭਾਗ ਦੇ ਅਧਿਕਾਰੀਆਂ ਦਾ, ਮੈਂ ਮੁਲਾਜ਼ਮਾਂ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਫਾਸਟ, ਬਹੁਤ ਤੇਜ਼ੀ ਨਾਲ ਕੰਮ ਕਰਕੇ ਅੱਜ, ਵੈਸੇ ਤਾਂ 28 ਤਰੀਕ ਬਣਦੀ ਸੀ, 28 ਅਕਤੂਬਰ, ਜੇ 45 ਦਿਨਾਂ ਦਾ ਲਾਉਂਦੇ, ਪਰ ਇਹਨਾਂ ਨੇ 15 ਦਿਨ ਪਹਿਲਾਂ ਹੀ ਜਿਹੜਾ ਇਹ ਸਭ ਤੋਂ ਵੱਧ ਪ੍ਰਭਾਵਿਤ ਏਰੀਏ ਦਾ ਮੁਆਵਜ਼ਾ ਔਰ ਅਸੈਸਮੈਂਟ ਕਰਕੇ ਸਾਨੂੰ ਦਿੱਤੀ। ਤੇ ਤੁਹਾਨੂੰ ਸਾਰਿਆਂ ਨੂੰ ਇਸ ਤੋਂ ਬਾਅਦ ਵੀ ਪੈਸੇ ਮਿਲਣਗੇ। ਸਾਡੇ ਕੈਬਨਿਟ ਮੰਤਰੀ ਜਿਹੜੇ ਨੇ, ਬਾਕੀ 19 ਜ਼ਿਲ੍ਹਿਆਂ 'ਚ ਵੀ ਕੱਲ ਤੋਂ ਸ਼ੁਰੂਆਤ ਹੋ ਜਾਊਗੀ। ਸਾਰੇ ਹਰ ਰੋਜ਼ ਕਿਤੇ ਨਾ ਕਿਤੇ, ਜ਼ਰੂਰੀ ਨਹੀਂ ਕਿ ਮੈਂ ਹੀ ਜਾਵਾਂਗਾ ਤਾਂ ਹੀ ਪੈਸੇ ਮਿਲਣਗੇ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਬਾਅਦ ਚ ਜਾ ਆਵਾਂਗੇ, ਕਦੇ ਫੇਰ ਜਾ ਆਵਾਂਗੇ, ਪਰ ਕੇਰਾਂ ਤੁਸੀਂ ਜ਼ਖਮਾਂ ਤੇ ਮੱਲਮ ਲਾਉਣੀ ਬੜੀ ਜ਼ਰੂਰੀ ਹੈ ਤਾਂ ਕਿ ਲੀਹ ਤੇ ਆਵੇ ਜ਼ਿੰਦਗੀ। ਸੋ 2508 ਪਿੰਡ ਪ੍ਰਭਾਵਿਤ ਹੋਏ ਨੇ ਅੱਜ, 52 ਪਿੰਡ ਇਸ ਇਲਾਕੇ ਦੇ, ਮਤਲਬ ਟੋਟਲ ਅਜਨਾਲੇ ਦੇ 150 ਤੋਂ ਉੱਪਰ, 110, 220, 200 ਤੋਂ ਵੱਧ ਪਿੰਡ ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਭਾਵਿਤ ਹੈ। 110 ਉਹਦੇ ਚੋਂ ਅਜਨਾਲੇ ਦੇ, 52 ਚ ਅੱਜ ਜਿਹੜਾ ਉਹ ਸ਼ੁਰੂਆਤ ਕਰ ਰਹੇ ਹਾਂ। ਸੋ ਇਸ ਕਰਕੇ ਸਾਡੇ ਕੋਲੇ ਜਿੰਨਾ ਵੀ ਪੈਸਾ ਸਾਡੇ ਕੋਲੇ ਆ ਰਿਹਾ ਸੀ, ਸੈਂਟਰ ਗਵਰਨਮੈਂਟ ਨੂੰ ਲਗਭਗ 14,000 ਕਰੋੜ ਰੁਪਏ ਦਾ ਨੁਕਸਾਨ ਦਾ ਸੀ, ਸਾਰਾ ਕੱਲਾ ਕੱਲਾ ਲਿਖ ਕੇ ਭੇਜਤਾ। ਉਹ ਕਈ ਵਾਰੀ ਕਹੀ ਜਾਂਦੇ ਆ ਵਿਰੋਧੀ ਪਾਰਟੀ ਵਾਲੇ, ਲਿਖ ਕੇ ਨਹੀਂ ਭੇਜਿਆ, ਦੱਸਦੇ ਨਹੀਂ। ਉਹ ਵੀ ਜਿੰਨੇ ਚਿਰ ਪਤਾ ਨਹੀਂ ਲੱਗਦਾ, ਲਿਖ ਕੇ ਕੀ ਭੇਜ ਦਈਏ? ਪਾਣੀ ਘਟਿਆ ਤਾਂ ਜਾਵਾਂਗੇ ਲੋਕਾਂ ਕੋਲੇ, ਘਰ ਢਹਿ ਗਏ ਜਾਂ ਲੋਕਾਂ ਨੂੰ ਵੀ ਨਹੀਂ ਪਤਾ ਸਾਡੇ ਘਰ ਦਾ ਕੀ ਬਣਿਆ, ਲੋਕ ਵੀ ਬਾਹਰ ਬੈਠੇ ਆ। ਜਦੋਂ ਥੋੜ੍ਹਾ ਜਿਹਾ ਅੰਦਰ ਜਾ ਕੇ ਪਤਾ ਲੱਗੂਗਾ ਤਾਂ ਅਸਲੀ ਨੁਕਸਾਨ ਦਾ ਪਤਾ ਲੱਗੂਗਾ। ਐਵੇਂ ਮੈਂ ਕਹਿ 20,000 ਕਰੋੜ ਦੇ ਦਿਓ ਜੀ, ਅਸੀਂ ਬਣਾ ਕੇ ਭੇਜਤਾ, ਉਹਨਾਂ ਦੀ ਮਰਜ਼ੀ ਹੈ।
ਕਿ ਉਹ ਦੇ ਦੇਣ, ਨਹੀਂ ਤਾਂ ਪੰਜਾਬੀ ਆਂ, ਅਸੀਂ ਆਪਣੇ ਆਪ ਵੀ ਹੀਲਾ ਕਰ ਲਾਂਗੇ, ਕੋਈ ਐਸੀ ਗੱਲ ਨਹੀਂ। ਕਿਉਂਕਿ ਅਸੀਂ ਤਾਂ ਤੁਰਕੀ ਜਾ ਕੇ ਵੀ ਸਾਡਾ 20 ਰੁਪਈਆਂ ਦਾ ਲੰਗਰ ਗੁਰੂ ਸਾਹਿਬ ਦਾ ਜਿਹੜਾ ਸ਼ੁਰੂ ਹੋਇਆ ਸੀ, ਉਹਦਾ ਵਿਆਜ ਹੀ ਨਹੀਂ ਮੁੱਕਦਾ। ਤੁਰਕੀ ਦੇ ਵਿੱਚ ਭੁਚਾਲ ਆਵੇ ਤੇ ਸਾਡਾ ਰੈੱਡ ਕਰਾਸ ਵਾਲੇ ਬਾਅਦ ਚ ਪਹੁੰਚਦੇ ਆ, ਸਾਡਾ ਲੰਗਰ ਪਹਿਲਾਂ ਪਹੁੰਚ ਜਾਂਦਾ। ਸੋ ਮੈਂ ਉਹਨਾਂ ਨੂੰ ਕਹਿ ਕੇ ਆਇਆ ਕਿ ਮੈਂ ਹੱਕ ਮੰਗਦਾ, ਮੈਂ ਕੋਈ ਭੀਖ ਨਹੀਂ ਮੰਗਦਾ। ਸਾਡਾ ਹੱਕ ਬਣਦਾ, ਸਾਡਾ 50,000 ਕਰੋੜ GST ਦਾ ਦੇ ਦਿਓ, ਸਾਡਾ 8000 ਕਰੋੜ ਸਾਡਾ ਰੂਰਲ ਡਿਵੈਲਪਮੈਂਟ ਫੰਡ ਦਾ ਹੀ ਦੇ ਦਿਓ। ਆ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਪਿਆ ਨਾ 8000 ਕਰੋੜ, ਇਹ ਸਾਰਾ ਸੜਕਾਂ ਦਾ, ਪਿੰਡਾਂ ਵਾਲੀਆਂ ਸੜਕਾਂ ਦਾ ਜਿਹੜੀਆਂ ਮੰਡੀਆਂ ਨੂੰ ਜਾਂਦੀਆਂ ਨੇ, ਉਹੀ ਦੇ ਦਿਓ ਜੀ। ਮੈਂ ਕਿਹਾ ਮੈਂ ਸਪੈਸ਼ਲ ਪੈਕੇਜ ਮੰਗਦਾ ਹੀ ਨਹੀਂ, ਉਹੀ ਦੇ ਦਿਓ, ਅਸੀਂ ਉਹਦੇ ਨਾਲ ਸਾਰ ਲਾਂਗੇ। ਉਹ ਬਸ ਹਿਸਾਬੀ ਕਿਤਾਬੀ ਨੇ, ਇਹਨੂੰ ਇੱਥੋਂ ਕੱਟ ਲਓ, ਇਹਨੂੰ ਇੱਥੋਂ ਕੱਟ ਲਓ, ਆ ਇਹਨੂੰ ਇਹਦੇ ਵਿੱਚ ਹੀ ਸਮਝੋ, ਇਹਨੂੰ ਇਹਦੇ ਵਿੱਚ ਹੀ ਸਮਝੋ। ਮੈਂ ਕਿਹਾ ਜੀ ਐ ਨਹੀਂ ਕੰਮ ਚੱਲਣਾ, ਖੁੱਲੇ ਗੱਫੇ ਸਾਡੇ ਤਾਂ ਖੁੱਲੇ ਗੱਫੇ ਚੱਲਦੇ ਆ। ਸੋ ਸ਼ਾਇਦ ਕਿਤੋਂ ਨਾ ਕਿਤੋਂ ਉਹ ਵੀ ਤਾਂ ਪੋਲੀਟੀਕਲ ਪਾਰਟੀ ਹੈ, ਉਹਨਾਂ ਨੇ ਵੀ ਤਾਂ ਇਲੈਕਸ਼ਨ ਉਲੈਕਸ਼ਨ ਲੜਨੀਆਂ ਨੇ, ਕਿਤੋਂ ਨਾ ਕਿਤੋਂ ਉਹਨਾਂ ਦੇ ਵੀ ਬੰਦੇ ਦੱਸਦੇ ਹੋਣਗੇ ਤਾਂ ਹਾਂ ਵੀ ਥੱਲੇ ਕੰਮ ਖਰਾਬ ਹੈ ਯਾਰ, ਕੁਛ ਨਾ ਕੁਛ ਤਾਂ ਖੋਲੋ ਖਜ਼ਾਨੇ ਦਾ ਮੂੰਹ ਇੱਧਰ ਨੂੰ। ਜਦੋਂ ਅਸੀਂ ਆਪਣੇ ਖੇਤਾਂ ਦਾ ਮੂੰਹ ਦੇਸ਼ ਦੇ ਅਨਾਜ ਭੰਡਾਰਾਂ ਵੱਲ ਕਰ ਰੱਖਿਆ, ਤਾਂ ਉਹ ਖਜ਼ਾਨੇ ਦਾ ਮੂੰਹ ਕਿਉਂ ਨਹੀਂ ਹੋ ਰਿਹਾ ਇੱਧਰ ਸਾਡੇ ਵੱਲ? ਕਣਕ ਚਾਹੀਦੀ ਹੈ, ਸਰੋਂ ਚਾਹੀਦੀ ਹੈ, ਬਾਜਰਾ ਚਾਹੀਦਾ, ਗੰਨਾ ਚਾਹੀਦਾ, ਚੌਲ ਚਾਹੀਦੇ ਨੇ, ਮੱਕੀ ਚਾਹੀਦੀ ਹੈ, ਉਦੋਂ ਪੰਜਾਬ ਹੈ। ਜੇ ਪੰਜਾਬ ਕਹਿੰਦੇ ਥੋੜੇ ਜਿਹੇ ਪੈਸੇ ਚਾਹੀਦੇ ਨੇ, ਕਹਿੰਦੇ ਨਾ ਨਾ ਜੀ ਉਹ ਤਾਂ ਹੈ ਨਹੀਂ। ਮੈਂ ਕਿਹਾ ਫਿਰ ਗਮਲਿਆਂ 'ਚ ਲਾਈਏ ਕਣਕਾਂ ਅਸੀਂ, ਫਿਰ ਹੋਰ ਕਿੱਥੇ ਬੀਜੀਏ ਫਿਰ? ਪਾਣੀ ਤੁਹਾਡਾ ਲਵਾਂਗੇ, ਪਾਣੀ ਤੁਹਾਡਾ ਇੱਧਰ ਨੂੰ ਕਰ ਦਾਂਗੇ, ਪਾਣੀ ਤੁਹਾਡਾ ਇੱਧਰ ਨੂੰ। ਕਦੇ ਭਾਖੜਾ ਤੇ ਰੌਲਾ ਪੈ ਜਾਂਦਾ ਡੈਮਾਂ ਤੇ, ਕਦੇ ਕਿਤੇ ਰੌਲਾ ਪਾ ਲੈਂਦੇ ਆ। ਪਰ ਵੀਰੋ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਮੈਂ ਤਾਂ ਦੇਖ ਲਿਆ, 3.5 3.75 ਸਾਲ ਹੋ ਗਏ ਵੀ ਇਹ ਵਰਦਾਨ ਹੀ ਹੈ ਧਰਤੀ ਨੂੰ ਕੋਈ। ਜਿਹੜੀਆਂ ਜ਼ਮੀਨਾਂ ਰੁੜ ਗਈਆਂ ਦਰਿਆਵਾਂ 'ਚ, ਉਹਨਾਂ ਵਾਸਤੇ ਵੀ ਅਸੀਂ ਉਹਨਾਂ ਦਾ ਪਤਾ ਕਰ ਰਹੇ ਹਾਂ, ਕਿਉਂਕਿ ਇਹ ਤਾਂ ਪਤਾ ਕਰਨ ਵਾਸਤੇ ਪਿੰਡਾਂ 'ਚੋਂ ਲੋਕਾਂ ਨੂੰ ਪਤਾ ਹੁੰਦਾ ਸਾਰਾ। ਤੇ ਨਾਲ ਇੱਕ ਹੋਰ ਮੈਂ ਕਹਿਣਾ ਚਾਹੁੰਦਾ, ਜਿਹੜੀ ਕਿ ਪਹਿਲੀ ਵਾਰ ਹੋ ਰਹੀ ਹੈ ਗੱਲ, ਪਹਿਲਾਂ ਵਾਲਿਆਂ ਨੂੰ ਨਹੀਂ ਪਤਾ ਸੀ ਇਹ ਗੱਲਾਂ ਦਾ। ਕਈ ਵਾਰੀ ਆਪਾਂ ਠੇਕੇ ਤੇ ਜ਼ਮੀਨ ਲੈ ਲੈਂਦੇ ਆ, ਪੱਟੇ ਤੇ ਲੈ ਲੈਂਦੇ ਆ। ਗਰਦੌਰੀ ਦੇ ਵਿੱਚ ਨੁਕਸਾਨ ਵੀ ਇੰਨਾ ਨੁਕਸਾਨ ਹੋਇਆ, ਕਿਹਦੀ ਕਿਹਦੀ ਜ਼ਮੀਨ ਹੈ ਉਹ ਆਪਾਂ ਕੱਢ ਲੈਂਦੇ ਆ ਫਰਦ ਚੋਂ ਰਜਿਸਟਰੀ।
ਤੇ ਖਾਤੇ ਦੇ ਵਿੱਚ ਉਹਦੇ ਚਲੇ ਜਾਂਦੇ ਪੈਸੇ, ਪਰ ਉਹਨੇ ਜ਼ਮੀਨ ਠੇਕੇ ਤੇ ਦਿੱਤੀ ਹੁੰਦੀ ਹੈ। ਉਹਨੇ ਤਾਂ ਠੇਕਾ ਲੈ ਲਿਆ ਹੁੰਦਾ, ਪੈਸੇ ਲੈ ਲਏ ਹੁੰਦੇ ਆ। ਬਹੁਤ ਸਾਰੇ ਬੰਦੇ ਹੈਗੇ ਨੇ, ਰੱਬ ਦੇ ਘਰ ਦੇਰ ਹੈ, ਰੱਬ ਦੇ ਘਰੇ ਹਰ ਕਿਸਮ ਦਾ ਬੰਦਾ ਹੈ। ਬਹੁਤ ਸਾਰੇ ਬੰਦੇ ਹੈਗੇ ਨੇ ਜਿਹੜੇ ਦੇ ਦਿੰਦੇ ਆ ਵੀ ਯਾਰ ਮੈਨੂੰ ਤਾਂ ਠੇਕਾ ਮਿਲ ਗਿਆ, ਤੇਰੇ ਪੈਸੇ ਆਏ ਨੇ, ਤੂੰ ਲੈ ਲਾ। ਪਰ ਬਹੁਤ ਸਾਰੇ ਇਹੋ ਜਿਹੇ ਵੀ ਨੇ ਜਿਹੜੇ ਨਹੀਂ ਦਿੰਦੇ, ਠੇਕਾ ਵੀ ਲੈ ਗਿਆ, ਸਰਕਾਰ ਦੀ ਜਿਹੜੀ ਹੈਲਪ ਆਈ, ਮੁਆਵਜ਼ਾ, ਉਹ ਵੀ ਲੈ ਗਿਆ। ਤੇ ਉਹ ਤੋਂ ਕਾਫੀ ਸ਼ਿਕਾਇਤਾਂ ਸਾਨੂੰ ਆਈਆਂ, ਉਹਦਾ ਅਸੀਂ ਹੱਲ ਕੱਢਿਆ ਕਿ ਅਸੀਂ ਕਾਸ਼ਤਕਾਰ ਲਫ਼ਜ਼ ਲਿਖਤਾ ਜੀ। ਕਾਸ਼ਤਕਾਰ ਨੂੰ ਪੈਸੇ ਮਿਲਣਗੇ, ਜਿਹੜਾ ਉਸ ਵੇਲੇ ਉਸ ਜ਼ਮੀਨ ਤੇ ਖੇਤੀ ਕਰ ਰਿਹਾ ਸੀ, ਪੈਸੇ ਉਹਨੂੰ ਮਿਲਣਗੇ ਜਨਾਬ, ਜਿਹਦਾ ਨੁਕਸਾਨ ਹੋਇਆ, ਜਿਹਨੇ ਰੇਹਾਂ ਸਪਰੇਆਂ ਤੇ ਪੈਸੇ ਖਰਚ ਤੇ, ਜਿਹਨੇ ਪੁੱਤਾਂ ਵਾਂਗੂ ਫਸਲ ਪਾਲੀ ਐ ਨਾ, ਆਖਰੀ ਮੌਕੇ ਤੇ ਗੜੇ ਪੈ ਗਏ, ਉਹਨੂੰ ਮਿਲਣਗੇ ਪੈਸੇ। ਉਹ ਪਿੰਡ ਚੋਂ ਪਤਾ ਲੱਗ ਜਾਂਦਾ ਕਿਹਨੇ ਕਿੰਨੇ ਕਿੱਲੇ ਕਿੰਨਾਂ ਦੀ ਜ਼ਮੀਨ ਠੇਕੇ ਤੇ ਲਈ ਹੈ, ਇਹ ਪਿੰਡ ਚੋਂ ਪਤਾ ਲੱਗ ਜਾਂਦਾ। ਪਿੰਡ ਦੇ ਲੋਕ ਝੂਠ ਨਹੀਂ ਬੋਲਦੇ। ਇਸੇ ਤਰ੍ਹਾਂ ਜ਼ਮੀਨਾਂ ਜਿਹੜੀਆਂ ਰੁੜ ਗਈਆਂ, ਪਿੰਡਾਂ ਚੋਂ ਪਤਾ ਕਰਾਂਗੇ, ਕਿਉਂਕਿ ਉਹ ਤਾਂ ਮੁਸ਼ਤਰਕਾ ਖਾਤਾ ਸੀ, ਨਾ ਕਿਸੇ ਉਹਦਾ ਕੋਈ ਕਾਗਜ਼ ਪੱਤਰ ਹੈ। ਪਰ ਉਹਨਾਂ ਨੂੰ ਅਸੀਂ ਬਾਈ ਨੇਮ ਘਰ ਘਰ ਜਾ ਕੇ ਆਪ ਉਹਨਾਂ ਦੀ ਹੈਲਪ ਕਰਾਂਗੇ, ਆਪ ਉਹਨਾਂ ਦੇ ਘਰੇ ਜਾ ਕੇ ਉਹਨਾਂ ਦਾ ਦੁੱਖ ਵੰਡਾਵਾਂਗੇ।